ਕੀ ਨਾਮ ਬਾਈ?
ਬੇਅੰਤ ਕੌਰ ਸਰ।
ਅਹ ਬਾਈ, ਅੱਜ ਤੁਹਾਡਾ ਸਨਮਾਨ ਕੀਤਾ ਗਿਆ, ਕੀ ਕਹਿਣਾ ਚਾਹੋਗੇ?
ਮਾਤਾ ਗੁਜਰੀ ਭਲਾਈ ਕੇਂਦਰ ਨੂੰ ਪਹਿਲਾਂ ਤਾਂ ਮੈਂ ਬਹੁਤ-ਬਹੁਤ ਧੰਨਵਾਦ ਕਰਦੀ ਹਾਂ ਕਿ ਉਹਨਾਂ ਨੇ ਸਾਨੂੰ ਇੱਥੇ ਬੁਲਾ ਕੇ ਸਾਡਾ ਸਨਮਾਨ ਕੀਤਾ ਹੈ। ਤੇ ਆਉਣ ਵਾਲੇ ਸਮੇਂ ਦੇ ਵਿੱਚ ਜੇ ਅਸੀਂ ਵਧੀਆ ਜੌਬ ਦੇ ਵਿੱਚ ਹੋਏ ਤਾਂ ਅਸੀਂ ਇਸ ਸੰਸਥਾ ਨੂੰ ਅੱਗੇ ਲੈ ਕੇ ਜਾਵਾਂਗੇ ਤੇ ਇਹਦੇ ਲਈ ਯੋਗਦਾਨ ਜ਼ਰੂਰ ਦੇਵਾਂਗੇ। ਤੇ ਜਿਵੇਂ ਅਸੀਂ ਅੱਜ ਇਸ ਮੁਕਾਮ ਤੇ ਖੜ੍ਹੇ ਹਾਂ, ਤੇ ਜੇ ਕੋਈ ਹੋਰ ਗਰੀਬ ਦੀ ਬੱਚੀ ਜਾਂ ਜਿਵੇਂ ਅਸੀਂ ਪੜ੍ਹੇ ਆਂਗੇ ਘਰ ਦੇ ਹਾਲਾਤਾਂ ਨੂੰ ਦੇਖ ਕੇ, ਤੇ ਕੋਈ ਹੋਰ ਜੋ ਪੜ੍ਹ ਕੇ ਅੱਗੇ ਆਊਗੀ ਤੇ ਇਸ ਸੰਸਥਾ ਦੇ ਵਿੱਚ ਉਹਦਾ ਵੀ ਇਸੇ ਤਰ੍ਹਾਂ ਸਨਮਾਨ ਕੀਤਾ ਜਾਵੇਗਾ। ਤੇ ਜਦੋਂ ਅਸੀਂ ਲੱਗੇ ਤੇ ਸਾਨੂੰ ਲੱਗਿਆ ਵੀ ਸਾਨੂੰ ਇਸ ਸੰਸਥਾ ਨੂੰ ਅੱਗੇ ਲੈ ਕੇ ਜਾਣਾ ਚਾਹੀਦਾ ਹੈ, ਤਾਂ ਅਸੀਂ ਉਸ ਦੇ ਲਈ ਬਹੁਤ-ਬਹੁਤ ਯੋਗਦਾਨ ਦੇਵਾਂਗੇ। ਔਰ ਬਾਕੀ ਸਾਡੇ ਗੁਰੂ ਨਾਨਕ ਕਾਲਜ ਬੁਢਲਾਡਾ ਦਾ ਬਹੁਤ-ਬਹੁਤ ਧੰਨਵਾਦ, ਜਿਨ੍ਹਾਂ ਨੇ ਸਾਨੂੰ ਪੜ੍ਹਾਇਆ, ਇੱਥੇ ਮੁਕਾਮ ਤੱਕ ਪਹੁੰਚਾਇਆ ਤੇ ਅਸੀਂ ਯੂਜੀਸੀ ਨੈਟ ਕਲੀਅਰ ਕਰ ਗਏ। Thank you so much.
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਾਤਾ ਗੁਜਰੀ ਭਲਾਈ ਕੇਂਦਰ ਬੁਢਲਾਡਾ ਤੇ ਜ਼ਿਲ੍ਹਾ ਰੂਰਲ ਕਲੱਬ ਐਸੋਸੀਏਸ਼ਨ ਬੁਢਲਾਡਾ ਮਾਨਸਾ ਦਾ ਬਹੁਤ ਵੱਡਾ ਸਹਿਯੋਗ ਹੈ। ਅੱਜ ਬੱਚੀਆਂ ਜਿਨ੍ਹਾਂ ਨੇ ਵਧੀਆ ਮੁਕਾਮ ਹਾਸਲ ਕੀਤੇ ਨੇ, ਉਹਨਾਂ ਨੂੰ ਸਨਮਾਨਿਤ ਕੀਤਾ ਗਿਆ ਹੈ। ਸਾਡੇ ਸਾਰੇ ਪਰਿਵਾਰ ਵੱਲੋਂ ਬੱਚਿਆਂ ਨੂੰ ਤੇ ਉਹਨਾਂ ਦੇ ਮਾਤਾ ਪਿਤਾ ਦਾ ਬਹੁਤ ਬਹੁਤ ਵਧਾਈਆਂ ਤੇ ਉਹਨਾਂ ਦਾ ਧੰਨਵਾਦ। ਵਧੀਆ ਸਿੱਖਿਆ ਦਿੱਤੀ ਹੈ ਤੇ ਆਪਣੇ ਅ, ਪੈਰਾਂ ਤੇ ਖੜੀਆਂ ਹੋਈਆਂ ਨੇ ਬੱਚੀਆਂ ਤੇ ਅੱਗੇ ਹੋਰ ਵੀ ਪ੍ਰਾਪਤੀਆਂ ਕਰਨ ਤੇ ਇਹਨਾਂ ਨੂੰ ਦੇਖ ਕੇ ਹੋਰ ਬੱਚੇ ਵੀ ਅੱਗੇ ਆਉਣ ਤੇ ਆਪਣੇ ਮਾਤਾ ਪਿਤਾ ਦਾ ਸਹਾਰਾ ਬਣਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਮਾਤਾ ਗੁਜਰੀ ਭਲਾਈ ਕੇਂਦਰ ਬੁਢਲਾਡਾ ਵੱਲੋਂ ਅਤੇ ਜ਼ਿਲ੍ਹਾ ਰੂਰਲ ਯੂਥ ਕਲੱਬਜ਼ ਐਸੋਸੀਏਸ਼ਨ ਮਾਨਸਾ ਵੱਲੋਂ ਉਹਨਾਂ ਤਿੰਨ ਬੱਚਿਆਂ ਦਾ ਸਨਮਾਨ ਕੀਤਾ ਗਿਆ, ਜਿਨ੍ਹਾਂ ਨੇ ਬੁਢਲਾਡੇ ਦਾ ਨਾਮ ਰੋਸ਼ਨ ਕੀਤਾ ਤੇ ਯੂਜੀਸੀ ਦਾ ਪੇਪਰ ਕਲੀਅਰ ਕੀਤਾ। ਅਸੀਂ ਸਮੁੱਚੇ ਇਲਾਕਾ ਨਿਵਾਸੀਆਂ ਵੱਲੋਂ, ਮਾਤਾ ਗੁਜਰੀ ਜੀ ਭਲਾਈ ਕੇਂਦਰ ਦੇ ਮੈਂਬਰਾਂ ਵੱਲੋਂ ਤੇ ਜ਼ਿਲ੍ਹਾ ਰੂਰਲ ਯੂਥ ਕਲੱਬ ਦੇ ਮੈਂਬਰਾਂ ਵੱਲੋਂ ਬਹੁਤ-ਬਹੁਤ ਮੁਬਾਰਕਾਂ ਦਿੰਦੇ ਹਾਂ। ਆਸ ਕਰਦੇ ਹਾਂ ਕਿ ਇਹ ਬੱਚੀਆਂ ਸਾਡੇ ਇਲਾਕੇ ਨਹੀਂ, ਪੂਰੇ ਪੰਜਾਬ ਲਈ ਚਾਨਣ ਮਨਾਰੇ ਬਣਨਗੇ, ਕਿ ਇਹਨਾਂ ਨੇ ਕਿਸ ਤਰ੍ਹਾਂ ਆਪਣੇ ਆਰਥਿਕ ਹਾਲਾਤਾਂ ਮਾੜੇ ਹੋਣ ਦੇ ਬਾਵਜੂਦ ਵੀ ਬਹੁਤ ਵਧੀਆ ਤਿਆਰੀ ਕਰਕੇ ਆਪਣਾ ਟੈਸਟ ਪਾਸ ਕੀਤਾ ਤੇ ਆਉਣ ਵਾਲੇ ਸਮੇਂ 'ਚ ਜੋ ਬੱਚੇ ਨੇ, ਉਹਨਾਂ ਨੂੰ ਵੀ ਇਹ ਗਾਈਡੈਂਸ ਦੇਣਗੇ ਕਿ ਪੈਸਾ ਕੁਝ ਨਹੀਂ ਹੁੰਦਾ, ਪਰ ਆਹ ਇਹਨਾਂ ਦੀ ਜਿਹੜੀ ਗਾਈਡੈਂਸ ਆ, ਉਹ ਉਹਨਾਂ ਬੱਚਿਆਂ ਨੂੰ ਜ਼ਰੂਰ ਲਾਭ ਮਿਲੂਗਾ ਜੋ ਤਿਆਰੀ ਕਰ ਰਹੇ ਆ। ਇੱਕ ਵਾਰ ਫੇਰ ਅਸੀਂ ਸਮੁੱਚੇ ਸੰਸਥਾਵਾਂ ਵੱਲੋਂ ਇਹਨਾਂ ਨੂੰ ਬਹੁਤ-ਬਹੁਤ ਮੁਬਾਰਕਾਂ ਦਿੰਦੇ ਹਾਂ। ਧੰਨਵਾਦ।
ਸਾਰਿਆਂ ਨੂੰ ਸਭ ਤੋਂ ਪਹਿਲਾਂ ਜੋ ਸਾਡੇ ਬੁਢਲਾਡਾ ਇਲਾਕੇ ਦਾ ਜਿਨ੍ਹਾਂ ਬੱਚਿਆਂ ਨੇ ਬੇਟੀ ਰਿੰਪੀ ਕੌਰ, ਬੇਟੀ ਬੇਅੰਤ ਕੌਰ ਤੇ ਬੇਟੀ ਹਰਦੀਪ ਕੌਰ ਨੇ ਮਾਣ ਵਧਾਇਆ ਹੈ। ਉਹਨਾਂ ਨੂੰ ਤੇ ਉਹਨਾਂ ਦੇ ਪਿਤਾ ਗ੍ਰੰਥੀ ਬਿੱਕਰ ਸਿੰਘ ਜੀ ਨੂੰ, ਉਹਨਾਂ ਦੀ ਮਾਤਾ ਜੀ ਨੂੰ ਬਹੁਤ ਬਹੁਤ ਮੁਬਾਰਕਾਂ ਨੇ, ਕਿਉਂਕਿ ਇੱਕੋ ਘਰ ਦੀਆਂ ਤਿੰਨਾਂ ਬੇਟੀਆਂ ਨੇ ਤੇ ਤਿੰਨਾਂ ਨੇ ਹੀ ਨੈੱਟ ਪਾਸ ਕੀਤਾ ਇਕੱਠਾ। ਇਹ ਇੱਕ ਬਹੁਤ ਹੀ ਮਾਣ ਵਾਲੀ ਗੱਲ ਹੈ ਸਾਰੇ ਪੰਜਾਬ ਲਈ, ਸਾਰੇ ਬੁਢਲਾਡੇ ਲਈ, ਸਾਰੇ ਜ਼ਿਲ੍ਹਾ ਮਾਨਸਾ ਲਈ। ਸੋ ਇਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ ਨੇ। ਆਸ ਕਰਦੇ ਹਾਂ, ਅਰਦਾਸ ਵੀ ਕਰਦੇ ਹਾਂ ਕਿ ਪਰਮਾਤਮਾ ਇਹਨਾਂ ਬੱਚਿਆਂ ਨੂੰ ਹੋਰ ਅੱਗੇ ਲੈ ਕੇ ਜਾਵੇ ਔਰ ਇਹਨਾਂ ਨੂੰ ਤਰੱਕੀਆਂ ਬਖਸ਼ੇ। ਸੋ ਸਾਰੇ ਜੋ ਅੱਜ ਸਮਾਗਮ ਕੀਤਾ ਗਿਆ ਹੈ ਮਾਤਾ ਗੁਜਰੀ ਜੀ ਭਲਾਈ ਕੇਂਦਰ ਅਤੇ ਰੂਰਲ ਐਸੋਸੀਏਸ਼ਨ ਵੱਲੋਂ, ਸੋ ਜੋ ਵੀ ਪਹੁੰਚੇ ਨੇ ਇੱਥੇ, ਸਾਰਿਆਂ ਦਾ ਧੰਨਵਾਦ, ਜੀ ਆਇਆਂ। ਜਿਨ੍ਹਾਂ ਨੇ ਬੱਚਿਆਂ ਨੂੰ ਆਸ਼ੀਰਵਾਦ ਦਿੱਤਾ ਤੇ ਜਿਨ੍ਹਾਂ ਨੇ ਬੱਚਿਆਂ ਨੂੰ ਸਹਾਇਤਾ ਕੀਤੀ ਹੈ, ਸੋ ਉਹਨਾਂ ਸਾਰਿਆਂ ਦਾ ਧੰਨਵਾਦ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਬੁਢਲਾਡਾ ਦੀਆਂ ਜੋ ਤਿੰਨ ਲੜਕੀਆਂ ਰਿੰਪੀ, ਹਰਦੀਪ ਔਰ ਬੇਅੰਤ ਕੌਰ, ਤਿੰਨਾਂ ਲੜਕੀਆਂ ਨੇ ਯੂਨੀਵਰਸਿਟੀ ਗ੍ਰਾਂਟ ਕਮਿਸ਼ਨ ਦਾ ਜਿਹੜਾ ਨੈੱਟ ਹੈਗਾ ਉਹ ਕਲੀਅਰ ਕੀਤਾ ਹੈ। ਇਸ ਦੇ ਸੰਬੰਧ ਦੇ ਵਿੱਚ ਅੱਜ ਮਾਤਾ ਗੁਜਰੀ ਭਲਾਈ ਕੇਂਦਰ ਵੱਲੋਂ ਤੇ ਕਲੱਬ ਐਸੋਸੀਏਸ਼ਨ ਵੱਲੋਂ ਉਹਨਾਂ ਦਾ ਮਾਣ ਸਨਮਾਨ ਜਿਹੜਾ ਹੈਗਾ ਅੱਜ ਕੀਤਾ ਗਿਆ। ਇਹ ਸਾਡੇ ਬੁਢਲਾਡੇ ਲਈ ਬੜੇ ਫਖਰ ਦੀ ਗੱਲ ਹੈ, ਕਿਉਂਕਿ ਇੱਕੋ ਪਰਿਵਾਰ ਦੇ ਵਿੱਚੋਂ ਤਿੰਨੇ ਲੜਕੀਆਂ ਨੇ ਨੈੱਟ ਕਲੀਅਰ ਕਰ ਲੈਣਾ ਔਰ ਇਹਨਾਂ ਨੇ ਸਮਾਜ ਦੇ ਵਿੱਚ ਜਿਹੜਾ ਹੈਗਾ ਬੜਾ ਵੱਡਾ ਯੋਗਦਾਨ ਪਾਏਗਾ। ਔਰ ਬਿੱਕਰ ਸਿੰਘ ਜਿਹੜੇ ਕਿ ਬਹੁਤ ਕਿਰਤ ਦਾ ਕੰਮ ਕਰਦੇ ਆ, ਉਹ ਗ੍ਰੰਥੀ ਸਿੰਘ ਨੇ, ਉਹਨਾਂ ਵੱਲੋਂ ਔਰ ਉਹਨਾਂ ਦੀ ਧਰਮ ਪਤਨੀ ਵੱਲੋਂ ਇਹਨਾਂ ਤਿੰਨੇ ਬੱਚੀਆਂ ਨੂੰ ਇਸ ਇਸ ਕਿਸਮ ਦੇ ਸੰਸਕਾਰ ਦਿੱਤੇ ਔਰ ਵਿੱਦਿਆ ਗੁਰੂ ਨਾਨਕ ਕਾਲਜ ਦੇ ਵਿੱਚ ਪੜ੍ਹਨ ਦੇ ਨਾਲ ਨਾਲ ਇੱਕੋ ਵਾਰ ਦੇ ਵਿੱਚ ਜਿਹੜਾ ਨੈੱਟ ਕਲੀਅਰ ਕਰਨਾ, ਉਹ ਬਹੁਤ ਸਾਡੇ ਲਈ ਮਾਣ ਦੀ ਗੱਲ ਹੈ ਬੁਢਲਾਡੇ ਇਲਾਕੇ ਲਈ। ਔਰ ਇਸ ਤੋਂ ਉਤਸ਼ਾਹਤ ਹੋ ਕੇ ਖਾਸ ਕਰਕੇ ਲੜਕੀਆਂ ਹੋਰ ਜਿਹੜਾ ਹੈਗਾ ਮੱਲਾਂ ਵੱਖ-ਵੱਖ ਖੇਤਰਾਂ ਦੇ ਵਿੱਚ ਮਾਰਨਗੀਆਂ। ਔਰ ਮੈਂ ਇਸ ਮੌਕੇ ਦੇ ਉੱਤੇ ਇਹਨਾਂ ਤਿੰਨੇ ਲੜਕੀਆਂ ਨੂੰ ਔਰ ਇਹਨਾਂ ਦੇ ਮਾਤਾ ਪਿਤਾ ਨੂੰ ਉਹਨਾਂ ਨੂੰ ਵਧਾਈ ਦਿੰਦਾ ਔਰ ਨਾਲ ਮਾਤਾ ਗੁਜਰੀ ਭਲਾਈ ਕੇਂਦਰ ਦੇ ਜਿਨ੍ਹਾਂ ਨੇ ਇਹ ਸਮਾਰੋਹ ਕੀਤਾ, ਅੱਜ ਸਨਮਾਨ ਸਮਾਰੋਹ ਕੀਤਾ ਇਹਨਾਂ ਲੜਕੀਆਂ ਦਾ, ਉਹਦੇ ਲਈ ਇਹਨਾਂ ਦਾ ਬਹੁਤ ਬਹੁਤ ਧੰਨਵਾਦ।
ਤੋਂ ਦੇਸ਼ ਵਿਦੇਸ਼ ਅਤੇ ਲੋਕਲ ਸ਼ਹਿਰਾਂ ਦੀਆਂ ਤਰੋ ਤਾਜ਼ੀਆਂ ਖਬਰਾਂ ਦੇਖਣ ਦੇ ਲਈ ਸਾਡਾ ਇਹ YouTube channel Jan Kalyan T V ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਨਾਲ ਹੀ ਬੈਲ ਆਈਕਨ we on ਕਰ ਦਿਓ, ਤਾਂ ਕਿ ਜਦੋਂ ਵੀ ਅਸੀਂ ਨਵੀਂ ਤੋਂ ਨਵੀਂ ਕੋਈ ਨਿਊਜ਼ ਅਪਲੋਡ ਕਰੀਏ ਤਾਂ ਉਹਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਜਲਦ ਤੋਂ ਜਲਦ ਪਹੁੰਚ ਜਾਏ। ਸੋ ਸਬਸਕ੍ਰਾਈਬ ਜਨ ਕਲਿਆਣ ਟੀਵੀ।